ਕਿਸਾਨ ਵੀਰੋ, ਤੁਹਾਨੂੰ ਪਤਾ ਹੈ ਕਿ Punjab Agricultural University Ludhiana ਸਾਲ ਵਿੱਚ ਦੋ ਵਾਰ ਮੇਲੇ ਲਗਾਉਂਦੀ ਹੈ ਤੇ ਅਸੀਂ ਇਹ ਜੋ ਮੇਲੇ ਹੈ, ਇੱਕ ਮਾਰਚ ਦੇ ਮਹੀਨੇ ਚ ਲਾਉਂਦੇ ਹਾਂ ਤੇ ਦੂਜੇ ਜਿਹੜੇ ਨੇ ਉਹ ਸਤੰਬਰ ਦੇ ਵਿੱਚ ਲਾਉਂਦੇ ਹਾਂ। ਮਾਰਚ ਦੇ ਮੇਲਿਆਂ ਦੇ ਵਿੱਚ ਅਸੀਂ ਜੋ ਹਾੜੀ ਦੀਆਂ ਫਸਲਾਂ ਖੇਤਾਂ 'ਚ ਲੱਗੀਆਂ ਨੇ, ਉਹਨਾਂ ਦੇ ਪ੍ਰਦਰਸ਼ਨੀਆਂ ਲਾਉਂਦੇ ਹਾਂ ਤੇ ਸਾਉਣੀ ਦੇ ਮੇਲੇ ਜਦੋਂ ਲੱਗਦੇ ਨੇ, ਉਦੋਂ ਸਤੰਬਰ 'ਚ ਮੇਲੇ ਲੱਗਦੇ ਨੇ, ਜਿਹੜੀਆਂ ਸਾਉਣੀ ਦੀਆਂ ਫਸਲਾਂ ਖੇਤਾਂ 'ਚ ਖੜੀਆਂ ਉਹਦੀਆਂ ਪ੍ਰਦਰਸ਼ਨੀਆਂ ਲਾਉਂਦੇ ਹਾਂ। ਸੋ ਉਸ ਲੜੀ ਦੇ ਵਿੱਚ ਸਾਡੇ ਮਾਰਚ ਦੇ ਮੇਲੇ ਜਿਹੜੇ ਨੇ ਹੁਣ ਉਹ ਸ਼ੁਰੂ ਹੋਣ ਜਾ ਰਹੇ ਆ ਅਗਲੇ ਮਹੀਨੇ। ਇਸ ਵਾਰ ਜਿਹੜੇ ਸਾਡੇ ਕਿਸਾਨ ਮੇਲੇ ਨੇ ਤੇ ਉਹਨਾਂ ਦਾ ਜਿਹੜਾ ਸਲੋਗਨ ਹੈ ਉਹ ਹੈ ਖੇਤੀ ਨਾਲ ਸਹਾਇਕ ਧੰਦਾ, ਪਰਿਵਾਰ ਸੁਖੀ ਤੇ ਮੁਨਾਫਾ ਚੰਗਾ। ਸੋ ਮੇਲੇ ਸਾਡੇ ਇਸ ਤਰ੍ਹਾਂ ਨੇ ਕਿ ਜਿਹੜਾ ਮੇਨ ਮੇਲਾ ਲੁਧਿਆਣੇ ਦਾ ਜਿਹੜਾ ਦੋ ਦਿਨ ਲੱਗਦਾ ਤੇ ਉਹ ਲੁਧਿਆਣੇ ਚੌਦਾਂ ਤੇ ਪੰਦਰਾਂ ਮਾਰਚ ਨੂੰ ਲੱਗੇਗਾ। ਇਸ ਤੋਂ ਇਲਾਵਾ ਬੱਲੋਵਾਲ ਸੌਂਖੜੀ ਸੱਤ ਮਾਰਚ, ਨਾਗ ਕਲਾਂ ਜਹਾਂਗੀਰ ਦੇ ਵਿੱਚ ਪੰਜ ਮਾਰਚ, ਬਠਿੰਡੇ ਦੇ ਵਿੱਚ ਬਾਰਾਂ ਮਾਰਚ, ਫਰੀਦਕੋਟ ਅਠਾਰਾਂ ਮਾਰਚ, ਗੁਰਦਾਸਪੁਰ ਵੀਹ ਮਾਰਚ ਤੇ ਰੌਣੀ ਬਾਈ ਮਾਰਚ। ਜਿਵੇਂ ਤੁਸੀਂ ਹਰ ਸਾਲ ਵੇਖਦੇ ਹੋ, ਇਹ ਤੁਹਾਡੇ ਆਪਣੇ ਮੇਲੇ ਨੇ, ਤੁਹਾਡਾ ਪਿਆਰ ਹੈ, ਤੁਸੀਂ ਲੱਖਾਂ ਦੀ ਤਾਦਾਦ ਦੇ ਵਿੱਚ ਇਹਨਾਂ ਤੋਂ ਆਉਂਦੇ ਹੋ ਤੇ ਸਾਡੀ ਵੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਜੋ ਨਵੀਆਂ ਨਵੀਆਂ ਸਾਡੀਆਂ ਕਿਸਮਾਂ ਫਸਲਾਂ ਦੀਆਂ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਈਏ ਤੇ ਉਹਦੇ ਬਾਰੇ ਅਸੀਂ ਤੁਹਾਨੂੰ ਬੀਜ ਵੀ ਦਈਏ। ਨਾਲ ਨਾਲ ਹੋਰ ਜਿਹੜੀਆਂ ਅਸੀਂ protection technologies, production technologies, processing technologies ਉਹਦੇ ਬਾਰੇ ਵੀ ਸਟਾਲ ਲਾਉਂਦੇ ਹਾਂ ਤੇ ਨਾਲ ਨਾਲ ਅਸੀਂ ਜਿਹੜੇ ਫਲਦਾਰ ਬੂਟੇ ਨੇ ਉਹ ਵੀ ਇੱਥੋਂ ਦਿੰਦੇ ਹਾਂ, ਸਬਜ਼ੀਆਂ ਦੀਆਂ ਪਨੀਰੀਆਂ ਵੀ ਦਿੰਦੇ ਹਾਂ ਤੇ ਇਸ ਤੋਂ ਇਲਾਵਾ ਜੋ ਖੇਤੀ ਸੰਬੰਧੀ ਸਾਹਿਤ ਅਸੀਂ ਛਾਪਦੇ ਹਾਂ, ਕਿਤਾਬਾਂ ਛਾਪਦੇ ਹਾਂ, ਰਸਾਲੇ ਛਾਪਦੇ ਹਾਂ, ਉਹ ਵੀ ਮੁਹੱਈਆ ਕਰਾਉਂਦੇ ਹਾਂ। ਸੋ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਤੇ ਵੱਧ ਚੜ੍ਹ ਕੇ ਹਿੱਸਾ ਲਓ। ਇਹ ਤੁਹਾਡੀ ਆਪਣੀ ਯੂਨੀਵਰਸਿਟੀ ਹੈ, ਇਹ ਤੁਹਾਡਾ ਆਪਣਾ ਮੇਲਾ ਹੈ। ਜਿਵੇਂ ਕਿ ਆਪਾਂ ਕਹਿੰਦੇ ਹਾਂ ਕਿ ਮੇਲਾ ਮੇਲੀਆਂ ਦਾ, ਮੇਲੇ ਤਾਂ ਹੀ ਚੰਗੇ ਲੱਗਦੇ ਆ ਜੇ ਮੇਲੀ ਇੱਥੇ ਆਉਂਦੇ ਨੇ ਤੇ ਕਿਸਾਨ ਵੀ ਹੀ ਸਾਡੇ ਮੇਲੀ ਨੇ। ਸੋ ਤੁਸੀਂ ਵੱਧ ਚੜ੍ਹ ਕੇ ਹਿੱਸਾ ਲਓ ਤਾਂ ਕਿ ਮੇਲੇ ਦੀਆਂ ਰੌਣਕਾਂ ਵਧਾਓ ਤੇ ਯੂਨੀਵਰਸਿਟੀ ਦਾ ਫਾਇਦਾ ਉਠਾਓ। ਸਾਰਿਆਂ ਨੂੰ ਫਿਰ ਸਾਡੇ ਵੱਲੋਂ ਪੁਰਜ਼ੋਰ ਅਪੀਲ ਹੈ ਕਿ ਸਾਡੇ ਮੇਲਿਆਂ ਦੇ ਵਿੱਚ ਪਹੁੰਚੋ, ਜਿੱਥੇ ਜਿੱਥੇ ਵੀ, ਜੇ ਲੁਧਿਆਣੇ ਨਹੀਂ ਆ ਸਕਦੇ, ਜਿਹੜੇ ਸਾਡੇ ਸਥਾ- ਮੇਲੇ ਨੇ ਦੂਜੇ ਜ਼ਿਲ੍ਹਿਆਂ ਦੇ ਵਿੱਚ, ਉੱਥੇ ਜ਼ਰੂਰ ਪਹੁੰਚੋ ਤੇ ਲੁਧਿਆਣੇ ਵੀ ਕੋਸ਼ਿਸ਼ ਕਰੋ, ਲੁਧਿਆਣਾ ਜੋ ਵੱਡਾ ਮੇਲਾ ਉੱਥੇ ਵੀ ਪਹੁੰਚੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤੂੰਬੇ ਨਾਲ ਭਾਂਤ ਭਾਂਤ ਬੋਲ ਬੋਲੀਆਂ, ਹਾੜ ਵਿੱਚ ਜੱਟਾਂ ਨੇ ਮਨਾਈਆਂ ਹੋਲੀਆਂ। ਛਿੰਝ ਦੀ ਤਿਆਰੀ ਹੋਈ ਢੋਲ ਵੱਜਦੇ, ਕੱਸ ਕੇ ਲੰਗੋਟ ਆਏ ਸ਼ੇਰ ਗੱਜਦੇ। ਓ ਲਿਸ਼ਕਦੇ ਪਿੰਡੇ ਗੁੰਨੇ ਹੋਏ ਤੇਲ ਦੇ, ਮਾਰਦੇ ਨੇ ਛਾਲਾਂ ਨਾਲ ਡੰਡ ਪੇਲਦੇ। ਕਿਸ਼ੂ ਨੂੰ ਨਾ ਰਹਿਣਾ ਪਹਿਲੇ ਹੱਲੇ ਢਾਹ ਗਿਆ ਹੋ, ਕਿਸ਼ੂ ਨੂੰ ਨਾ ਰਹਿਣਾ ਪਹਿਲੇ ਹੱਲੇ ਢਾ ਗਿਆ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ।